ਤਾਂ ਦੇ ਟੋ ਬੈਡ ਨਾਲ ਜਿਹੜੀ ਅੱਜ ਕਾਰਵਾਈ ਕੀਤੀ ਜਾ ਰਹੀ ਹੈ ਕੀ ਕਾਰਨ ਹੋ ਗਿਆ ਸੀ ਉਹ ਹੈ ਜੀ ਬਾਜ਼ਾਰ ਦੇ ਵਿੱਚ ਨਾ ਬੜਾ ਲੋਕੀ ਆਪ ਹੀ ਲਾ ਕੇ ਗੱਡੀਆਂ ਤੇ ਚਲ ਜਾਂਦੇ ਆ ਗਾਂ ਸਾਮਾਨ ਖਰੀਦਣ ਇੱਥੇ ਫਿਰ ਨੰਗਨ ਚ ਪਰੇਸ਼ਾਨੀ ਆਉਂਦੀ ਹੈ ਤੇ ਟ੍ਰੈਫਿਕ ਜਾਮ ਹੁੰਦੀ ਹੈ ਸਾਨੂੰ ਫੋਨ ਫੋਣਾ ਦੇ ਇਸ ਕਰਕੇ ਫਿਰ ਅਸੀਂ ਅੱਜ ਥੋੜਾ ਜਿਹਾ ਆਪਣੇ ਤੌਰ ਤੇ ਅਰੇਂਜਮੈਂਟ ਕਰਕੇ ਤੇ ਇਹ ਜਿਹੜੀਆਂ ਗੱਡੀਆਂ ਨੇ ਇੱਕ ਦੋ ਟੋ ਕਰਾਈਆਂ ਨੇ ਅੱਗੇ ਵੀ ਨੈਮ ਜਾਰੀ ਰਹੇਗੀ ਹਾਂਜੀ ਹਾਂਜੀ ਜਾਰੀ ਰਹੇਗੀ ਜੀ ਜਾਰੀ ਰਹੇਗਾ ਹਾਂ ਪਵੇਗਾ ਜੀ ਪਵੇਗਾ ਜਦੋਂ ਇਹਦਾ ਮਾਲਕ ਆਏਗਾ ਫਿਰ ਕੀ ਕਹਿਣਾ ਚਾਹੋਗੇ ਕਿ ਜੋ ਬਾਜ਼ਾਰਾਂ ਦੇ ਵਿੱਚ ਜਾਂ ਸੜਕਾਂ ਦੇ ਗੱਡੀਆਂ ਬਾਜ਼ਾਰ ਵਾਲਿਆਂ ਨੂੰ ਇਹ ਅਪੀਲ ਕਰਨਿਆ ਕਿ ਜਿਹੜੀ ਗੱਡੀਆਂ ਨੇ ਜਿੱਥੇ ਤੁਹਾਨੂੰ ਪਾਰਕਿੰਗ ਹੈਗੀ ਇੱਥੇ ਆਪਣਾ ਜਿਹੜਾ ਸੁੱਕਾ ਥਲਾ ਆਇਆ ਉੱਥੇ ਪਾਰਕਿੰਗ ਚ ਲਾਓ ਜਾਂ ਪੁਰਾਣਾ ਬੱਸ ਸਟੈਂਡ ਹੈ ਉੱਥੇ ਵੀ ਜਿਹੜਾ ਹੈਗੀ ਉੱਥੇ ਲਾਓ ਤੇ ਇੱਥੇ ਬਾਜ਼ਾਰਾਂ ਦੇ ਵਿੱਚ ਗੱਡੀਆਂ ਜਿਹੜੀਆਂ ਨਾ ਲਾਓ ਇਹਦਾ ਸ਼ੁਰੂਆਤ ਕੀਤੀ ਇਹਦੀ ਕੋਰ ਨਾਲ ਹਾਂਜੀ ਹਾਂਜੀ ਸ਼ੁਰੂਆਤ ਕੀਤੀ ਹੈ ਜੀ ਅੱਗੇ ਇਹ ਮੈਨੂੰ ਅੱਗੇ ਜਾਰੀ ਰੱਖੋਗੇ ਇਹ ਇਦਾਂ ਹੀ ਯਾਰੀ ਰਹਿਗੇ ਜੀ ਮੰਨ ਜੋਗੇ ਐਸਐਸਪੀ ਸਾਹਿਬ ਦੀਆਂ ਅਧਿਕਾਰ ਅਨਸਾਰ ਇਹ ਇਦਾਂ ਹੀ ਯਾਰੀ ਰਹੂਗੀ ਅਸੀਂ ਅਪੀਲ ਕਰਦੇ ਆ ਨਾ ਬਾਜ਼ਾਰ ਵਾਲਿਆਂ ਨੂੰ ਜਾਂ ਜਿਹੜੇ ਲੋਕ ਬਾਹਰੋਂ ਆਣ ਕੇ ਇੱਥੇ ਗੱਡੀਆਂ ਲਾਂਦੇ ਨੇ ਭਈ ਸਾਡਾ ਮਾੜਾ ਮੋਟਾ ਸਾਥ ਦਿਓ ਤੇ ਜਿਹੜੀ ਗੱਡੀਆਂ ਬਾਜ਼ਾਰ ਦੇ ਵਿੱਚ ਨਾਲ ਆਉਂਦੀਆਂ ਨੇ